ਵੀ marble ਬਹੁਤ ਮੋਟਾ ਹੁੰਦਾ, ਉਹ ਟੁੱਟਦਾ ਨਹੀਂ। ਦੂਜਾ ਫਾਇਦਾ ਇਹ ਹੈ ਵੀ ਇਹ marble ਬਹੁਤ ਤਰ੍ਹਾਂ ਦਾ ਜੀ, ਗ੍ਰੇਨਾਈਟ marble ਆ, ਠੀਕ ਆ, ਕੋਟਾ ਸਟੋਨ ਆ, ਡੂੰਗਰੀ marble ਆ, ਮੋਰਵਾਡ ਆ, ਪੈਂਥਰ ਆ, ਕਟਨੀ ਆ, ਲਬੇਟਾ।
ਪੱਥਰ ਦਾ ਕੰਮ ਕਰਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਹੋ ਗਏ ਹੋਣੇ ਆ ਕੋਈ 20 ਕੁ ਸਾਲ। ਲੋਕਡਾਊਨ 'ਚ ਕੰਮ ਮੰਦਾ ਪੈ ਗਿਆ ਸੀਗਾ। ਉਦੋਂ ਮੇਰੇ ਕੋਲ 7 ਮਸ਼ੀਨਾਂ ਸੀ, ਫਿਰ ਕੁਝ ਮਸ਼ੀਨਾਂ ਵੇਚਤੀਆਂ ਸੀ ਲੋਕਡਾਊਨ ਦੇ ਵਿੱਚ। ਇੱਕਦਮ ਹੀ ਜਿਹੜਾ ਕੰਮ ਸੀਗਾ ਉਹ ਮਤਲਬ ਕਿ ਬੰਦ ਹੋ ਗਿਆ। ਕਈ ਥਾਵਾਂ ਤੇ ਤਾਂ ਸਾਨੂੰ ਕੰਮ ਬੰਦ।
ਦੋਸਤੋ, ਤੁਸੀਂ ਜੁੜ ਚੁੱਕੇ ਹੋ AadSachTv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਦੋਸਤੋ, ਪੰਜਾਬ ਦੇ ਵਿੱਚ ਜਿੱਥੇ ਗੱਲ ਹੁੰਦੀ ਆ ਵੱਖ-ਵੱਖ ਤਰ੍ਹਾਂ ਦੇ ਮਕਾਨ ਬਣਾਏ ਜਾਂਦੇ ਆ, ਹਵੇਲੀਆਂ ਦੀ ਚਰਚਾ ਹੁੰਦੀ ਆ, ਉੱਥੇ ਕਿਤੇ ਨਾ ਕਿਤੇ ਜਿਹੜੇ ਪੱਥਰ ਲਾਉਣ ਤੇ ਵੀ ਗੱਲ ਚੱਲਦੀ ਆ। ਮਕਾਨ ਦੇ ਵਿੱਚ ਪੱਥਰ ਲਾਉਣ ਤੇ ਜਿਹੜੀ ਚਰਚਾ ਉਹ ਚੱਲਦੀ ਆ ਵੀ ਕਿਸ ਤਰ੍ਹਾਂ ਦਾ ਪੱਥਰ ਲਾਇਆ ਜਾਵੇ, ਸਿਆਲ ਵਾਸਤੇ ਕਿਹੜਾ ਪੱਥਰ ਚੰਗਾ, ਕਿਹੜਾ ਮਾੜਾ ਏ। ਮਤਲਬ ਪੱਥਰ ਦੀ ਚਰਚਾ ਨੂੰ ਲੈ ਕੇ ਜਿਹੜੀ ਗੱਲਬਾਤ ਆ ਆਪਾਂ ਮਾਸ਼ਾ ਸਿੰਘ ਸੁਬਾਗ ਦੇ ਨਾਲ ਕਰਾਂਗੇ। ਉਹਨਾਂ ਦਾ ਵੱਡਾ ਤਜਰਬਾ ਰਿਹਾ ਏ, ਆਓ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਮਾਸ਼ਾ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਰਾਜਵਿੰਦਰ ਸਿੰਘ ਜੀ।
ਹਾਂ ਮਾਸ਼ਾ ਜੀ, ਇਹ ਆ ਵੀ ਪੰਜਾਬ ਦੇ ਵਿੱਚ ਲੋਕ ਬੜੇ ਚਾਅ ਦੇ ਨਾਲ, ਸ਼ੌਂਕ ਦੇ ਨਾਲ ਜਿਹੜਾ ਘਰ ਬਣਾਉਂਦੇ ਹੈਗੇ, ਪਰ ਕਿਤੇ ਨਾ ਕਿਤੇ ਉਹ ਪੱਥਰ ਨੂੰ ਲੈ ਕੇ ਦੁਬਿਧਾ ਦੇ ਵਿੱਚ ਰਹਿੰਦੇ ਆ ਵੀ ਕਿਹੜਾ ਪੱਥਰ ਲਾਉਣਾ ਚਾਹੀਦਾ, ਕਿਹੜਾ ਨਹੀਂ, ਚਿਪਸ ਲਾਉਣੀ ਚਾਹੀਦੀ ਆ, ਪੱਥਰ ਲਾਉਣਾ ਚਾਹੀਦਾ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ?
ਮੇਰੀ ਤਰ੍ਹਾਂ ਇਹੀ ਹੈ ਜੀ ਵੀ marble ਲਾਉਣਾ ਚਾਹੀਦਾ।
marble ਕਿਉਂ ਲਾਉਣਾ ਚਾਹੀਦਾ, ਕੀ ਕਾਰਨ ਆ ਇਹਦੇ, ਕੀ ਫਾਇਦੇ ਆ, ਕੀ ਨੁਕਸਾਨ ਆ, ਇਸ ਬਾਰੇ ਵੀ ਗੱਲਬਾਤ ਕਰਦੇ ਆ। ਤੁਸੀਂ ਪਹਿਲਾਂ marble ਦੇ ਥੋੜੇ ਫਾਇਦੇ ਦੱਸ ਦਿਓ ਵੀ ਕੀ ਕੀ ਫਾਇਦੇ ਆ।
marble ਦਾ ਇੱਕ ਤਾਂ ਫਾਇਦਾ ਇਹ ਆ ਵੀ ਇਹ ਧਰਤੀ ਚੋਂ ਨਿਕਲੀ ਚੀਜ਼ ਆ, ਇੱਕ ਕੁਦਰਤੀ ਚੀਜ਼ ਆ।
ਹੂੰ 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 ਹੂੰ
ਇਹ ਸਰੀਰ ਵਾਸਤੇ ਬਹੁਤ ਹੀ ਵਧੀਆ ਚੀਜ਼ ਆ।
ਹੂੰ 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 ਹੂੰ
ਜਦੋਂ ਆਪਾਂ ਮਕਰਾਣੇ ਜਾਈਏ marble ਲੈਣ, ਤਾਂ ਮਕਰਾਣੇ ਵਾਲੇ ਵੀ ਕਹਿੰਦੇ ਆ ਵੀ marble ਦੇ ਵਿੱਚ ਕੈਲਸ਼ੀਅਮ ਹੁੰਦਾ, ਜੋ ਮਕਰਾਣੇ ਦਾ marble ਆ, ਡੂੰਗਰੀ marble ਆ, ਉਹਦੇ ਵਿੱਚ ਕੈਲਸ਼ੀਅਮ ਹੁੰਦਾ।
ਹੂੰ ਹੂੰ ਹੂੰ
ਤੇ ਉਹ ਜੇ ਆਪਾਂ ਉਹਦੇ ਤੇ ਨੰਗੇ ਪੈਰੀ ਤੁਰਦੇ ਆ ਤਾਂ ਉਹ ਆਪਣੇ ਸਰੀਰ ਵਾਸਤੇ ਬਹੁਤ ਹੀ ਵਧੀਆ ਹੈ।
ਹੂੰ
ਉਹਦੇ ਨਾਲ ਆਪਣੀਆਂ ਜਿਹੜੀਆਂ ਤਲੀਆਂ ਪੈਰਾਂ ਦੀਆਂ ਉਹ ਨਹੀਂ ਤਪਦੀਆਂ, ਕਿਉਂਕਿ ਆਪਾਂ ਸਾਰੀ ਦਿਹਾੜੀ ਪੈਰਾਂ ਦੇ ਵਿੱਚ ਬੂਟ ਪਾਈ ਰੱਖਦੇ ਹਾਂ, ਕਿਤੇ ਚੱਪਲ ਪਾਈ ਰੱਖਦੇ ਹਾਂ। ਕੁਛ ਟਾਈਮ ਆਪਾਂ ਨੂੰ ਧਰਤੀ ਤੇ ਵੀ ਤੁਰਨਾ ਚਾਹੀਦਾ।
ਮਾਸ਼ਾ ਜੀ, ਜਿਹੜਾ ਪੱਥਰ ਆ ਕਿੰਨੇ ਤਰ੍ਹਾਂ ਦੇ marble ਪੱਥਰ ਆ ਜਿਹੜੇ, ਕਿੰਨੇ ਤਰ੍ਹਾਂ?
ਅਲੱਗ-ਅਲੱਗ ਮਤਲਬ ਕਿ ਇਹਦੀਆਂ ਕੁਆਲਿਟੀਆਂ ਹੈਗੀਆਂ marble ਦੀਆਂ।
ਤੇ ਤੁਸੀਂ ਕਿਹੜਾ ਪੱਥਰ marble ਲਾਉਣ ਦੀ ਜਿਹੜੀ ਰਾਏ ਦਿੰਦੇ ਆ ਦਰਸ਼ਕਾਂ ਨੂੰ ਵੀ ਕਿਹੜਾ ਲਾ ਸਕਦੇ ਆ, ਸਭ ਤੋਂ ਬੈਸਟ ਪੱਥਰ ਕਿਹੜਾ ਮੰਨਦੇ ਹੋ?
ਦੇਖੋ ਵੀ ਇਹ ਤਾਂ ਹੁਣ ਬਜਟ ਦੇ ਹਿਸਾਬ ਨਾਲ ਆ। marble ਜਿਹੜਾ ਡੂੰਗਰੀ marble ਹੈਗਾ ਉਹ ਮਹਿੰਗਾ ਹੈਗਾ ਥੋੜਾ ਜਿਹਾ, ਉਹ ਕਈ ਵਾਰੀ ਬੰਦੇ ਦੇ ਵੱਸ ਚੋਂ ਬਾਹਰ ਹੋ ਜਾਂਦਾ ਕੰਮ। ਤੇ ਆਮ ਜਿਹੜਾ ਕੱਟ ਸਾਈਜ਼ ਆ, ਜੇ ਮਿਲ ਜੇ ਤਾਂ ਡੂੰਗਰੀ ਦਾ ਉਹ ਸਸਤਾ ਮਿਲ ਜਾਂਦਾ। ਡੂੰਗਰੀ ਜਾਂ ਪੈਂਥਰ, ਇਹ marble ਲਾਉਣੇ ਚਾਹੀਦੇ ਆ। ਇਹ ਬਹੁਤ ਹੀ ਵਧੀਆ ਚੀਜ਼ ਆ, ਇਹਦੇ ਵਿੱਚ ਕੈਲਸ਼ੀਅਮ ਹੁੰਦਾ। 20 ਸਾਲ ਦੇ ਨੇੜੇ ਹੋ ਗਿਆ, ਮੈਂ 2002 ਤੋਂ ਕੰਮ ਸਟਾਰਟ ਕੀਤਾ ਸੀਗਾ।
ਤੇ ਪੱਥਰ ਦਾ ਕੰਮ ਸਹੀ ਚੱਲ ਰਿਹਾ ਹੁਣ?
ਹਾਂ, ਹੁਣ ਇਸ ਵਕਤ ਸਹੀ ਚੱਲ ਰਿਹਾ। ਥਾਵਾਂ ਤੇ ਤਾਂ ਸਾਨੂੰ ਕੰਮ ਬੰਦ ਹੀ ਕਰਨਾ ਪੈ ਗਿਆ, ਕਿਉਂਕਿ ਬਾਹਰ ਤਾਂ ਨਿਕਲਣ ਨਹੀਂ ਦਿੰਦੇ ਸੀਗੇ ਪੁਲਿਸ ਵਾਲੇ। ਤੇ ਜਦੋਂ ਫਿਰ ਬਾਹਰ ਜਾਂਦੇ ਸੀਗੇ, ਦੂਰ ਕੰਮ ਚੱਲਦੇ ਸੀਗੇ, ਬੰਦੇ ਜਾਂਦੇ ਨਹੀਂ ਸੀਗੇ। ਕਈ ਥਾਵਾਂ ਤੇ ਫਸ ਗਿਆ ਕੰਮ, ਬਹੁਤ ਦਿੱਕਤ ਆਈ।
ਤੇ ਲੋਕਡਾਊਨ ਦੇ ਵਿੱਚ ਚੁੱਲ੍ਹੇ ਤੇ ਕਿੰਨਾ ਕੁ ਅਸਰ ਪਿਆ?
ਚੁੱਲ੍ਹਿਆਂ ਤੇ ਤਾਂ ਪੂਰਾ ਹੀ ਅਸਰ ਪਿਆ, ਜਦੋਂ ਰੁਜ਼ਗਾਰ ਹੀ ਲੋਕਾਂ ਦਾ ਠੱਪ ਹੋ ਗਿਆ ਸੀਗਾ। ਹੁਣ ਤੁਸੀਂ ਇਹ ਦੇਖੋ ਵੀ ਜਿਵੇਂ ਜਦੋਂ ਖਾਲ ਦੇ ਵਿੱਚ ਪਾਣੀ ਵਗਦਾ ਹੁੰਦਾ, ਠੀਕ ਆ, ਜੇ ਤਾਂ ਉਹ ਵਗੀ ਜਾਂਦਾ ਤਾਂ ਉਹਦਾ ਧੱਕਾ ਫੁੱਲ ਹੁੰਦਾ, ਤੇ ਜੇ ਪਿੱਛੇ ਟੁੱਟ ਜੇ ਪਾਣੀ ਤੇ ਫਿਰ ਦੁਬਾਰਾ ਖਾਲ ਭਰਦਾ ਨਹੀਂਗਾ, ਉਹਦਾ ਪ੍ਰੈਸ਼ਰ ਬਣਦਾ ਨਹੀਂਗਾ, ਪ੍ਰੈਸ਼ਰ ਬਣਨ ਤੇ ਬਹੁਤ ਟਾਈਮ ਲੱਗ ਜਾਂਦਾ। ਐਵੇਂ ਕੰਮ ਦੇ ਵਿੱਚ ਹੁੰਦਾ ਤੇ ਘਾਟ ਤਾਂ ਪੈਂਦੀ ਹੈ ਜੇ ਕਿਸੇ ਚੀਜ਼ ਦੇ ਵਿੱਚ ਰੁਕਾਵਟ ਪੈ ਜੇ। ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਖਤਮ ਹੋਇਆ ਲੋਕਡਾਊਨ ਦੇ ਕਾਰਨ, ਤੇ ਉਹਦੇ ਵਿੱਚ ਮੈਨੂੰ ਵੀ ਬਹੁਤ ਜ਼ਿਆਦਾ ਮਤਲਬ ਕਿ ਲੋਕਡਾਊਨ ਦੇ ਵਿੱਚ ਝਟਕਾ ਲੱਗਿਆ। ਬਹੁਤ ਥਾਵਾਂ ਤੇ ਜਿਹੜਾ ਕੰਮ ਸੀਗਾ ਉਹ ਫਸ ਗਿਆ ਸੀਗਾ ਉਸ ਵਕਤ, ਪੈਸੇ ਵੀ ਰਹਿ ਗਏ ਕਈ ਥਾਵਾਂ ਤੇ।
ਅੱਛਾ, ਪੈਸੇ ਵੀ ਰਹਿ ਗਏ। ਤੇ ਤੁਸੀਂ ਉਸ ਮਤਲਬ ਹੁਣ ਵੀ ਪੱਥਰ ਲਾਉਣ ਦੀ ਗੱਲ ਚੱਲਦੀ ਆ, ਕਿਤੇ ਨਾ ਕਿਤੇ ਲੋਕ ਕਹਿੰਦੇ ਵੀ ਪੈਸੇ ਮੁੱਕਰ ਗਏ, ਕੋਈ ਇਹੋ ਜਿਹੀ ਘਟਨਾ ਬਣੀ ਹੈ ਤੁਹਾਡੇ ਨਾਲ? ਕੋਈ ਇਹੋ ਜਿਹਾ ਹਾਦਸਾ ਹੋਵੇ?
ਸਾਰਿਆਂ ਨੂੰ ਤਾਂ ਨਹੀਂ ਕਹਿ ਸਕਦੇ ਕਿ ਕੁਝ ਕੁ ਬੰਦੇ ਹੁੰਦੇ ਆ ਜਿਹੜੇ ਰੌਲੇਬਾਜ਼ ਹੁੰਦੇ ਆ, ਕਈ ਥਾਵਾਂ ਤੇ ਹੋਇਆ ਵੀ ਆ, ਮੁੱਕਰ ਜਾਂਦੇ ਆ, ਠੇਕੇਦਾਰਾਂ ਨਾਲ marble ਲਾਉਣ ਵਾਲਿਆਂ ਨਾਲ ਵੀ ਰੌਲਾ ਪਾ ਜਾਂਦੇ ਆ, ਕਿਉਂਕਿ ਪਹਿਲਾਂ ਗੱਲ ਹੋਰ ਕਰਦੇ ਆ ਲੋਕ, ਬਾਅਦ ਦੇ ਵਿੱਚ ਹੋਰ ਕਰਦੇ ਆ। ਮੇਰਾ ਕੰਮ ਇਹ ਨਹੀਂ ਹੈਗਾ ਗਾ, ਮੈਂ ਜਿੰਨੀ ਗੱਲ ਕਰਦਾ ਅਗਲੇ ਨਾਲ ਓਨਾ ਆਪਾਂ ਅਗਲੇ ਨੂੰ ਕੰਮ ਕਰਕੇ ਦਿੰਨੇ ਆ। ਇਹਦੇ ਵਿੱਚ ਰਗੜਾਈਆਂ ਹੁੰਦੀਆਂ 0 ਨੰਬਰ ਤੋਂ ਲੈ ਕੇ ਤੇ ਇਹ 15,000 ਨੰਬਰ ਤੱਕ ਪੱਤਾ ਚੱਲਦਾ, ਅਲੱਗ-ਅਲੱਗ ਰਗੜਾਈ ਹੁੰਦੀ ਹੈ। ਜੇ ਮਾਈਟ ਕਰਾਉਣੀ ਆ ਉਹਦਾ ਰੇਟ ਲਿਆ ਜਾਂਦਾ, ਜੇ ਗ੍ਰੇਨਾਈਟ ਕਰਾਉਣੀ ਆ ਉਹਦਾ ਅਲੱਗ ਰੇਟ ਲਿਆ ਜਾਂਦਾ, ਜੇ ਡਾਇਮੰਡ ਕਰਾਉਣੀ ਆ ਕਿਸੇ ਨੇ ਉਹਦਾ ਅਲੱਗ ਲਿਆ ਜਾਂਦਾ, ਜੇ ਹਾਫ ਡਾਇਮੰਡ ਕਰਾਉਣੀ ਆ ਉਹਦਾ ਅਲੱਗ ਲਿਆ ਜਾਂਦਾ।
ਇਹ ਕਿੰਨੀਆਂ ਰਗੜਾਈਆਂ ਹੁੰਦੀਆਂ ਜੀ ਕੁੱਲ?
ਕੁੱਲ ਰਗੜਾਈਆਂ ਦੇ ਤੇ ਮੰਨ ਕੇ ਚੱਲੋ ਤੁਸੀਂ ਵੀ ਜੇ ਤਾਂ ਆਪਾਂ ਪੱਤਿਆਂ ਦੇ ਹਿਸਾਬ ਨਾਲ ਗਿਣੀਏ ਵੀ ਕਿੰਨੀਆਂ ਪੋਲਸ਼ਾਂ ਹੁੰਦੀਆਂ, ਫਿਰ ਤਾਂ 15,000 ਨੰਬਰ ਤੱਕ ਪੱਤਾ ਚੱਲਦਾ ਇਹਦੇ ਤੇ ਲਾਸਟ। ਤੇ ਜੇ ਉਵੇਂ ਗਿਣਤੀ ਚ ਲਿਆਈਏ, ਜਿਵੇਂ ਆਪਾਂ ਕਹਿੰਦੇ ਆ ਮਾਈਟ ਆ ਤੇ ਗ੍ਰੇਨਾਈਟ, ਉਵੇਂ ਚਾਰ ਰਗੜਾਈਆਂ ਹੁੰਦੀਆਂ। ਵੀ ਕਈ ਵਾਰੀ ਅਗਲੇ ਕਹਿੰਦੇ ਸਾਨੂੰ ਯਾਰ ਹਾਫ ਡਾਇਮੰਡ ਕਰ ਦਿਓ, ਅੱਧੀਆਂ ਵੱਟੀਆਂ ਚਲਾ ਦਿਓ, ਤੇ ਇੰਨੀ ਕੁ ਚਮਕ ਬਹੁਤ ਆ, ਉਹਨਾਂ ਨੂੰ ਉਹੋ ਜਿਹਾ ਕੰਮ ਕਰ ਦਈਦਾ।
ਜ਼ੀਰੋ ਰਗੜਾਈ ਦਾ ਜਿਹੜਾ ਤੁਸੀਂ ਰੇਟ ਕੀ ਲੈਂਦੇ ਹੋ?
ਜ਼ੀਰੋ ਦਾ? ਜ਼ੀਰੋ ਦੇ ਵਿੱਚ ਤਾਂ ਆਪਾਂ 5 ਰੁਪਏ ਲੈਂਦੇ ਆ ਜਿਹੜੀ ਮਾਈਟ ਰਗੜਾਈ ਆ।
ਪਾਲਿਸ਼ ਵਗੈਰਾ ਵੀ ਕਰਕੇ ਦਿੰਦੇ ਹੋ ਕਿ
ਨਾ? ਪਾਲਿਸ਼ ਤਾਂ ਫਿਰ ਜਦੋਂ ਮਾਈਟ ਹੀ ਰੱਖਣੀ ਅਗਲੇ ਨੇ, ਪਾਲਿਸ਼ ਕਾਹਦੇ ਵਾਸਤੇ ਕਰਨੀ?
ਅੱਛਾ ਅੱਛਾ। ਤੇ ਪਾਲਿਸ਼ ਕਿੱਥੋਂ ਤੀਕ ਰਗੜਾਈ ਕਰਦੇ ਹੋ, ਮੰਨ ਲਓ ਕਿੰਨੇ ਨੰਬਰ ਕਰਦੇ ਹੋ ਵੀ ਜੀ ਜਿਹੜੀ ਪਾਲਿਸ਼ ਹੋ ਜਾਂਦੀ ਆ?
ਪਾਲਿਸ਼ 7 ਰਗੜਾਈਆਂ ਤੇ ਪਾਲਿਸ਼ ਹੋ ਜਾਂਦੀ ਆ।
ਠੀਕ ਆ।
ਚਾ ਆਪਣਾ 4 ਨੰਬਰ ਤੋਂ ਪਾਲਿਸ਼ ਸ਼ੁਰੂ ਹੋ ਜਾਂਦੀ ਆ। ਪਹਿਲਾਂ ਤਾਂ marble ਦੀ ਕਟਿੰਗ ਹੀ ਹੋਈ ਜਾਂਦੀ ਆ।
400 ਨੰਬਰ ਪੱਤਾ ਚਲਾਉਣੇ ਆ, ਉੱਥੋਂ ਤੱਕ ਕਟਿੰਗ ਹੁੰਦੀ ਆ, ਉਦੋਂ ਬਾਅਦ ਮਤਲਬ ਕਿ ਪਾਲਿਸ਼ ਸ਼ੁਰੂ ਹੋ ਜਾਂਦੀ ਹੈ।
ਮਾਸ਼ਾ ਜੀ, ਇੱਕ ਹੋਰ ਜਿਹੜੀ ਸਮੱਸਿਆ ਆਉਂਦੀ ਹੁੰਦੀ ਆ ਵੀ ਪੱਥਰ ਕਿਸੇ ਹੋਰ ਮਿਸਤਰੀ ਨੇ ਲਾਇਆ ਹੁੰਦਾ, ਜਦੋਂ ਰਗੜਾਈ ਕਰਦੇ ਆ ਕਈ ਵਾਰ ਉੱਚਾ ਨੀਵਾਂ ਹੁੰਦਾ ਏ, ਮਤਲਬ ਪੱਥਰ ਉਹਨੂੰ ਵੀ ਸੈੱਟ ਕਰਨ ਤੇ ਮਿਹਨਤ ਲੱਗਦੀ ਆ, ਉੱਥੇ ਵੀ ਰੌਲਾ ਪੈ ਜਾਂਦਾ ਕਈ ਵਾਰ, ਕੋਈ ਇਹੋ ਜਿਹੀ ਗੱਲ ਹੁੰਦੀ ਆ?
ਹਾਂ, ਰੌਲਾ ਪੈਂਦਾ ਹੀ ਆ, ਹੁਣ ਲਾਉਣ ਵਾਲਾ ਤਾਂ ਲਾ ਕੇ ਨਿਕਲ ਜਾਂਦਾ ਤੇ ਫਿਨਿਸ਼ਿੰਗ ਤਾਂ ਫਿਰ ਰਗੜਾਈ ਵਾਲੇ ਨੇ ਕਰਕੇ ਦੇਣੀ ਹੁੰਦੀ ਆ।
ਹੂੰ ਹੂੰ ਹੂੰ
ਉਹਦੇ ਵਿੱਚ ਚਲੋ ਕਈ ਵਾਰੀ ਕੁਛ ਮਿਸਤਰੀ ਜਲਦਬਾਜ਼ੀ ਕਰ ਜਾਂਦੇ ਆ, ਉਹਦੇ ਨਾਲ ਫਿਰ ਉਹ ਲਾਸਟ ਤੇ ਕੋਈ ਹੱਲ ਤਾਂ ਰਹਿ ਨਹੀਂ ਜਾਂਦਾ, ਫਿਰ ਉਹ ਰਗੜਾਈ ਵਾਲੇ ਨੂੰ ਹੀ ਸੈੱਟ ਕਰਕੇ ਦੇਣਾ ਪੈਂਦਾ।
ਹੂੰ ਹੂੰ ਫਿਰ ਉਹ ਜਦੋਂ ਤੁਸੀਂ ਪੱਥਰ ਜਿਹਦੀ ਰਗੜਾਈ ਕਰਦੇ ਹੋ, ਤੁਸੀਂ ਰਾਏ ਦਿੰਦੇ ਹੋ ਵੀ ਤੁਸੀਂ ਇਸ ਮਿਸਤਰੀ ਤੋਂ ਪੱਥਰ ਲਵਾਇਓ ਜੀ?
ਹਾਂ, ਰਾਏ ਦਿੰਦੇ ਆ, ਮਿਸਤਰੀ ਹੈਗੇ ਆ ਬਹੁਤ ਮਾਹਰ ਤੋਂ ਮਾਹਰ।
ਵੀ ਆ ਵਧੀਆ ਹੈ ਹਨਾ ਲਾਉਂਦਾ, ਵੀ ਰਗੜਾਈ ਕਰਨ ਵਾਸਤੇ ਵੀ ਸੌਖਾ ਹੁੰਦਾ ਹੈ, ਘੱਟ ਰੇਟ ਆ, ਸਮਾਂ ਵੀ ਬਚਤ ਹੁੰਦਾ ਹੈ।
ਹਾਂ। ਹੂੰ ਹੂੰ।
ਤੇ ਇੱਕ ਹੋਰ ਆ ਜੀ, ਇੱਕ ਤਾਂ ਆਪਾਂ ਕਹਿੰਦੇ ਆ ਵੀ ਆਪਣੇ ਲੱਗਦੇ ਇੱਕ ਚਿਪਸ ਕਹਿੰਦੇ ਜਿਹਨੂੰ ਵੀ ਉਹ ਵੀ ਲੱਗਦੀ ਆ, ਉਹਦਾ ਕੀ ਕਾਰਨ ਆ, ਕਿਉਂ ਲਾਉਂਦੇ ਲੋਕ?
ਜਿਹੜੀ ਚਿਪਸ ਆ ਉਹ ਹੁੰਦਾ ਛੋਟਾ ਪੀਸ, ਛੋਟੇ ਪੀਸ ਦੇ ਵਿੱਚ ਚਿਪਸ ਪੈਂਦੀ ਆ, ਕੱਲੀ ਚਿਪਸ।
ਹੂੰ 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 ਹੂੰ
ਉਹ ਪਹਿਲਾਂ ਸਭ ਤੋਂ ਪਹਿਲਾਂ ਪਹਿਲਾਂ ਚੱਲਿਆ ਸੀਗਾ, ਉਦੋਂ 2.5-3 ਕੁ ਰੁਪਈਏ ਰੇਟ ਹੁੰਦਾ ਸੀਗਾ ਰਗੜਾਈ ਦਾ।
ਹੂੰ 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 ਹੂੰ
ਮੈਂ ਉਹ ਕਰਦਾ ਰਿਹਾ, ਉਦੋਂ marble ਆਪਣੇ ਜ਼ਿਆਦਾ ਆਉਂਦਾ ਨਹੀਂ ਹੁੰਦਾ ਸੀਗਾ, ਚੱਲਿਆ ਚੱਲਿਆ ਹੀ ਸੀਗਾ marble ਉਦੋਂ।
ਹੂੰ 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 ਹੂੰ
ਤੇ ਉਦੋਂ ਲੋਕ ਉਹ ਟੁੱਟ ਭੱਜ ਜੀ ਲਾਉਣ ਲੱਗ ਪਏ ਸੀਗੇ ਲਿਆ ਕੇ।
ਹੂੰ
ਫਿਰ ਉਸ ਤੋਂ ਬਾਅਦ ਵੱਡੇ ਪੀਸ ਆਉਣ ਲੱਗ ਪਏ, ਫਿਰ ਵਾਧੂ ਫੈਕਟਰੀਆਂ ਖੁੱਲ੍ਹ ਗਈਆਂ ਇੱਥੇ ਆਪਣੇ ਪੰਜਾਬ ਦੇ ਵਿੱਚ, ਵੱਡੇ ਪੀਸ ਲਾਉਣ ਲੱਗ ਪਏ, ਥੱਪੀਆਂ ਲਾਉਣ ਲੱਗ ਪਏ।
ਹੂੰ ਹੂੰ ਹੂੰ
ਤੇ ਚਲੋ ਚੱਲਿਆ, ਵਧੀਆ ਕੰਮ ਚੱਲਦਾ ਰਿਹਾ, ਐਵੇਂ ਕਹੀਏ 20 ਸਾਲਾਂ ਵਾਂਗੂ marble ਦਾ ਕੰਮ ਵਧੀਆ ਚੱਲਿਆ।
ਹੂੰ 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 ਹੂੰ।
ਉਸ ਤੋਂ ਬਾਅਦ ਫਿਰ ਲੋਕਡਾਊਨ ਤੋਂ ਬਾਅਦ ਜਿਹੜਾ ਘੱਟ ਗਿਆ ਥੋੜ੍ਹਾ ਜਿਹਾ।
ਹੁਣ ਹਾਲ ਦੀ ਘੜੀ 'ਚ ਕਿਵੇਂ ਚੱਲਦਾ ਕੰਮ?
ਹੁਣ ਫਿਲਹਾਲ ਠੀਕ ਹੈ ਇੱਕ ਵਾਰ, ਕਿਉਂਕਿ ਮੈਂ ਸਰਦੀਆਂ ਦੇ ਵਿੱਚ ਵੀ ਕੰਮ ਕਰੀ ਜਾਂਦਾ ਸੀਗਾ ਤੇ ਹੁਣ ਵੀ ਮੈਂ ਕੰਮ ਕਰ ਰਿਹਾ।
ਹੂੰ ਹੂੰ ਹੂੰ
ਹੁਣ ਵੀ ਅੱਜ ਵੀ ਮੈਨੂੰ ਫੋਨ ਆਏ ਸੀਗੇ ਦੋ ਤਿੰਨ ਘਰਾਂ ਦੇ, ਪਹਿਲਾਂ ਵੀ ਦੋ ਤਿੰਨ ਘਰਾਂ ਦੇ, ਇੱਕ ਹਰੀਕੇ ਕਲਾਂ ਤੋਂ ਆਇਆ, ਇੱਕ ਤੁਹਾਡੇ ਪਿੰਡ ਤੋਂ ਹੀ ਆਇਆ, ਖੋਖਰ ਤੋਂ।
ਹੂੰ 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 ਹੂੰ
ਟਾਈਮ ਹੈ ਨਹੀਂ ਸੀਗਾ ਮੇਰੇ ਕੋਲੇ, ਮੈਂ ਉਹਨਾਂ ਨੂੰ ਕਿਹਾ ਆਪਾਂ ਲਾਰਾ ਕਿਸੇ ਨੂੰ ਕਿਉਂ ਲਾਉਣਾ ਯਾਰ, ਹਨਾ, ਜਿੰਨਾ ਕੁ, ਕਿਉਂਕਿ ਹੁਣ ਬੰਦਾ ਬੁੰਦਾ ਆਪਾਂ ਕੋਈ ਰੱਖਿਆ ਨੀਗਾ ਤੇ ਇਕੱਲੇ ਹੀ ਆ, ਜਿੰਨਾ ਕੁ ਹੁੰਦਾ ਓਨਾ ਕਰ ਲਈਦਾ।
ਹੂੰ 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 ਹੂੰ। ਫਿਰ ਪੂਰਾ ਸ਼ੌਂਕ ਨਾਲ ਕਰਦੇ ਆ ਕੰਮ ਹੈ।
ਨਾ ਆਪਾਂ ਟਿਕਾ ਕੇ ਬਈ ਘਰ ਦੇ, ਕਿਉਂਕਿ ਘਰ ਦੇ ਕੰਮ ਵੀ ਬਈ ਹੈਗੇ ਆ ਵਿੱਚ ਦੀ, ਉਹਨਾਂ ਵਾਸਤੇ ਵੀ ਟਾਈਮ ਕੱਢਣਾ ਪੈਂਦਾ, ਫਿਰ ਅਗਲੇ ਦਾ ਵੀ ਕਰਕੇ ਦੇਣਾ ਪੈਂਦਾ, ਮਜਬੂਰੀਆਂ ਸਾਰੀਆਂ ਦੀਆਂ ਹੈਗੀਆਂ।
ਹੂੰ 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 ਹੂੰ, ਬਿਲਕੁਲ ਬਿਲਕੁਲ। ਕੋਈ ਇਹੋ ਜਿਹਾ ਘਰ ਵੀ ਟੱਕਰਦਾ ਹੋਊਗਾ ਜਿਹੜਾ ਕਹਿੰਦਾ ਨਾ ਯਾਰ ਚਾਹ ਵੀ ਨਹੀਂ, ਸਾਡੇ ਕੋਲ ਟਾਈਮ ਨਹੀਂ ਹੈਗਾ ਬਣਾ ਕੇ ਦੇਣ ਨੂੰ, ਆਪਦਾ ਹੀ ਕਰ ਲਾ, ਪੈਸੇ ਵੱਧ ਦੇ ਦਿਆਂਗੇ, ਕਿ ਨਹੀਂ ਹੈਗਾ ਕੋਈ ਇਹੋ ਜਿਹਾ?
ਹਾਂ, ਬਥੇਰੇ ਆ। ਮੈਂ ਗੋਲਡਨ ਬੁੱਕ ਸਟੋਰ ਵਾਲਿਆਂ ਦੇ ਗਿਆ ਸੀਗਾ ਕੰਮ ਕਰਨ ਕੋਟਕਪੂਰੇ, ਤੇ ਕੰਮ ਮੈਂ ਸਟਾਰਟ ਕਰਤਾ ਉਹਨਾਂ ਦਾ।
ਹੂੰ ਹੂੰ
ਠੇਕੇਦਾਰ ਨਾਲ ਮੇਰੀ ਗੱਲ ਹੋਈ ਸੀਗੀ ਤੇ ਕੰਮ ਸਟਾਰਟ ਕਰਤਾ, ਤੇ ਉਹ ਬਾਊ ਆਇਆ ਦੂਜੇ ਦਿਨ, ਉਹ ਕਹਿੰਦਾ ਬਾਈ ਜੀ ਸਾਡੇ ਕੋਲੇ ਤਾਂ ਪਾਣੀ ਲਿਆਉਣ ਦਾ ਟਾਈਮ ਵੀ ਹੈ ਨਹੀਂ, ਪਾਣੀ ਵੀ ਨਹੀਂ ਦੇਣਾ ਅਸੀਂ, ਤੇ ਚਾਹ ਵੀ ਤੁਹਾਨੂੰ ਦੁਕਾਨ ਤੋਂ ਲੈ ਕੇ ਪੀਣੀ ਪੈਣੀ ਆ।
ਹੂੰ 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 ਹੂੰ
ਸੇਠ ਸੀਗੇ ਬੰਦੇ।
ਹੂੰ ਹੂੰ
ਤੇ ਪਿੰਡਾਂ ਦੇ ਵਿੱਚ ਇਹੋ ਜਿਹਾ ਕੋਈ ਚੱਕਰ ਹੈ ਨਹੀਂਗਾ, ਪਿੰਡਾਂ ਦੇ ਵਿੱਚ ਤਾਂ ਅਗਲਾ ਰੋਟੀ ਵੀ ਖਵਾ ਦਿੰਦਾ।
ਹੂੰ ਹੂੰ ਹੂੰ
ਆਪਾਂ ਤਾਂ ਧੰਨਵਾਦ ਕਰਦੇ ਹਾਂ ਉਹਨਾਂ ਕਿਸਾਨ ਵੀਰਾਂ ਦਾ ਜਿਹੜੇ ਮਤਲਬ ਕਿ ਇਹਨਾਂ ਚੀਜ਼ਾਂ ਨੂੰ ਨੋਟ ਨਹੀਂ ਕਰਦੇਗੇ, ਨਹੀਂ ਤਾਂ ਬਹੁਤ ਸਾਰੇ ਲੋਕ ਆ ਕਹਿੰਦੇ ਸਾਡੇ ਕੋਲੇ ਟਾਈਮ ਹੀ ਹੈ ਨਹੀਂ, ਨਹੀਂ ਅਗਲਾ ਰੋਟੀ ਦਿੰਦਾ।
ਹੂੰ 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 ਹੂੰ। ਮਾਸ਼ਾ ਜੀ, ਇੱਕ ਤਾਂ ਮਤਲਬ marble ਪੱਥਰ ਲੱਗਦਾ, ਕੋਈ ਹੋਰ ਵੀ ਪੱਥਰ ਲੱਗਦਾ ਜਿਹਦੀ ਰਗੜਾਈ ਹੁੰਦੀ ਹੈ? ਹੋਰ ਕੋਈ ਕਈ ਕਿਸਮਾਂ ਦੇ ਹੁੰਦੇ ਆ ਮੈਂ ਸੁਣਿਆ।
marble.
marble ਹੋਣ ਜਾਂ ਹੋਰ ਕੋਈ ਪੱਥਰ ਜਿਨ੍ਹਾਂ ਦੀ ਰਗੜਾਈ ਹੁੰਦੀ ਹੋਵੇ, ਪਹਿਲਾਂ ਲੱਗਦੇ ਹੋਣ ਜਾਂ ਹੁਣ ਕੋਈ ਨਵੇਂ ਲਾਂਚ ਹੋਏ ਹੋਣ, ਕੋਈ ਹੈ ਇਹੋ ਜਿਹਾ?
ਬਸ ਇਹੀ marble ਤੇ ਇਹੀ ਚੱਲ ਰਿਹਾ, ਡੂੰਗਰੀ marble.
ਇੱਕ ਮੋਟੀ ਇੱਟ ਦੀ ਗੱਲ ਹੁੰਦੀ ਹੈ ਜੀ ਹੁਣ ਜਿਹੜੀ ਬੜੇ ਡਿਜ਼ਾਈਨ ਜੇ ਪਾ ਕੇ ਮੰਨ ਲਓ ਹਨਾ।
ਹਾਂ, ਉਹ ਜਿਹੜੀ ਇੱਟ ਆ ਉਹ ਆਉਂਦੀ ਹੈ ਜੈਪੁਰ ਤੋਂ। ਉਹਦੇ ਵਿੱਚ ਵਾਈਟ ਸੀਮੈਂਟ ਪਾ ਕੇ ਲੋਕ ਲਵਾ ਰਹੇ ਆ ਤੇ ਉਹਦੀ ਰਗੜਾਈ ਕਰਵਾ ਰਹੇ ਆ। ਉਹ ਵਧੀਆ ਚੀਜ਼ ਆ, ਕਿਉਂਕਿ ਇੱਕ ਤਾਂ ਇੰਟਰਲੌਕ ਆ ਜਿਹੜੀ, ਇੰਟਰਲੌਕ ਦੇ ਉੱਤੇ ਜਦੋਂ ਪਾਣੀ ਡੁੱਲ ਜਾਂਦਾ ਸਿਆਲ ਦੇ ਵਿੱਚ, ਧੁੰਦਾਂ ਪੈਂਦੀਆਂ, ਉਹਦੇ ਤੋਂ ਚਿੱਕੜ ਨਹੀਂ ਜਾਂਦਾ, ਗਿੱਲੀ ਹੋਈ ਰਹਿੰਦੀ ਆ। ਤੇ ਇਹ ਜਿਹੜੀ ਇੱਟ ਆ, ਇਹਦੀ ਰਗੜਾਈ ਹੋ ਜੇ ਚੰਗੀ ਤਾਂ ਇਹ ਪਾਣੀ ਨਾਲੇ ਤਾਂ ਪੀ ਜਾਂਦੀ ਆ, ਨਾਲੇ ਇਹ ਠੰਡੀ ਰਹਿੰਦੀ, ਉਹ ਤਪਦੀ ਵੱਧ ਆ। ਤਾਂ ਕਰਕੇ ਲੋਕ ਆ ਜਿਹੜੇ ਇੰਟਰਲੌਕ ਨੂੰ ਛੱਡ ਕੇ ਹੁਣ ਕੇਰਾਂ ਇੱਟ ਵਾਲੇ ਪਾਸੇ ਹੋ ਗਏ, ਉਹ ਲਵਾਉਣ ਲੱਗ ਗਏ।
ਇੱਟ ਜ਼ਿਆਦਾਤਰ ਤਾਂ ਵਿਹੜਿਆਂ 'ਚ ਹੀ ਲਾਉਂਦੇ ਲੋਕ ਹਨਾ, ਕਰਦੇ ਮੰਨ ਲਓ।
ਹਾਂ, ਮੈਂ ਖੋਖਰ ਪਿੰਡ ਕੀਤਾ ਕੰਮ, ਉਹਨਾਂ ਨੇ 6000 ਸਕੁਅਰ ਫੁੱਟ ਲਾਈ ਆ ਵਿਹੜੇ ਦੇ ਵਿੱਚ।
ਤੇ ਉਹ ਜਿਹੜੀ ਉਹ ਇੱਟ ਆ ਤੁਸੀਂ ਲਾਉਣ ਦਾ ਕੀ ਮਤਲਬ ਕਿੰਨੇ ਪੈਸੇ ਲੈਂਦੇ ਹੋ?
ਜਿਹੜੇ ਲਾਉਣ ਜਿਹੜੇ ਲਾਉਣ ਵਾਲੇ ਆ ਉਹ ਠੇਕੇਦਾਰ ਅਲੱਗ ਆ, ਆਪਣਾ ਕੰਮ ਰਗੜਾਈ ਦਾ ਇਕੱਲਾ।
ਫੁੱਟ ਦੇ ਹਿਸਾਬ ਨਾਲ ਹੀ ਹੋਊ?
ਉਹਦੀ ਰਗੜਾਈ ਕੋਈ ਹੈਗੀ ਆ 15 ਕੁ ਰੁਪਏ ਫੁੱਟ, 10-15 ਰੁਪਏ ਫੁੱਟ, 10 ਰੁਪਏ ਵੀ ਲੈ ਲਈਦੇ ਆ, 15 ਵੀ ਲੈ ਲਈਦੇ ਆ। ਕਈ ਵਾਰੀ ਅਗਲਾ ਕਹਿੰਦਾ ਯਾਰ ਅਸੀਂ ਤਾਂ ਇੱਕ ਰਗੜਾਈ ਕਰਾਉਣੀ ਆ, ਤੇ ਉਹ ਤੋਂ ਉਸ ਹਿਸਾਬ ਨਾਲ ਲੈ ਲਈਦੇ ਆ, ਕਿਉਂਕਿ ਫਿਰ ਇੱਕ ਰਗੜਾਈ ਦੇ ਉੱਤੇ ਤਾਂ ਸਕ੍ਰੈਚ ਰਹਿਣਗੇ, ਉਹ ਫਿਰ ਪੂਰੀ ਜ਼ਿਆਦਾ ਮੈਟ ਹੋ ਜਾਂਦੀ ਆ। ਜੇ ਕੋਈ ਦੋ ਕਹਿੰਦਾ ਤਾਂ ਦੂਜੀ ਰਗੜਾਈ ਤੇ ਥੋੜ੍ਹੀਆਂ ਜਿਹੀਆਂ ਝਰੀਟਾਂ ਘੱਟ ਜਾਂਦੀਆਂ, ਤੀਜੀ ਤੇ ਉਦੋਂ ਵੀ ਘੱਟ ਜਾਂਦੀਆਂ। ਐ ਰਗੜਾਈਆਂ ਦਾ ਹਿਸਾਬ ਹੁੰਦਾ ਇਹਦੇ ਵਿੱਚ।
ਅੱਛਾ।
ਉਹ ਜਿਹੇ ਹਿਸਾਬ ਨਾਲ ਰੇਟ ਲੈ ਲਈਦਾ, ਕਿਉਂਕਿ ਜਿੰਨਾ ਕੁ ਟਾਈਮ ਲੱਗਦਾ ਜਿੰਨਾ ਖਰਚਾ ਆਉਂਦਾ।
ਠੀਕ ਆ। ਕਮਰੇ, ਇੱਕ ਕਮਰੇ ਨੂੰ ਕਰਨਾ ਹੋਵੇ ਮੰਨ ਲਓ, ਤੇ ਉਹਦੇ ਤੇ ਕਿੰਨਾ ਕੁ ਟਾਈਮ ਲਾ ਦਿੰਦੇ ਹੋ ਤੁਸੀਂ?
ਰਗੜਾਈ ਕਰਨੀ ਹੋਵੇ ਇੱਟ ਦੀ ਕਿ marble ਦੀ?
marble ਦੀ।
marble ਦਾ ਇੱਕ ਕਮਰਾ ਲੈ ਹੀ ਜਾਂਦਾ 3 ਦਿਨ।
3 ਦਿਨ ਲੈ ਜਾਂਦਾ।
ਹਾਂ, ਕਿਉਂਕਿ ਪਹਿਲਾਂ ਉਹਦੀ ਕਟਿੰਗ ਹੁੰਦੀ ਆ, ਕਟਿੰਗ ਕਰਕੇ ਭਾਵੇਂ ਇੱਕ ਕਮਰਾ ਤੇ ਭਾਵੇਂ ਹੈਗਾ ਮੰਨ ਕੇ ਚਲੋ 40-50 ਫੁੱਟ ਥਾਂ, ਕਟਿੰਗ ਕਰਕੇ ਉਹਦੇ ਉੱਪਰ ਰਿਪੇਅਰ ਭਰਨੀ ਪੈਂਦੀ ਆ, ਮਸਾਲਾ ਭਰਨਾ ਪੈਂਦਾ ਦੁਬਾਰਾ, ਉਹ ਫਿਰ ਸੁਕਾਉਣਾ ਵੀ ਪੈਂਦਾ ਇੱਕ ਦਿਨ ਸੁਕਾ ਕੇ। ਕਟਿੰਗ ਤਾਂ ਇੱਕ ਦਿਨ 'ਚ ਹੀ ਹੋ ਜਾਂਦੀ ਇੱਕ ਕਮਰੇ ਦੀ। ਮੰਨ ਲਓ ਜੇ 15 ਬਾਈ 15 ਦਾ ਕਮਰਾ ਹੋਵੇ ਜਾਂ 10 ਬਾਈ 10 ਦਾ ਕਮਰਾ ਹੋਵੇ ਤਾਂ ਕਟਿੰਗ ਤਾਂ ਉਹਦੀ ਇੱਕ ਦਿਨ 'ਚ ਹੀ ਹੋ ਜਾਂਦੀ ਹੈ, ਪਰ ਇੱਕ ਦਿਨ 'ਚ ਕਟਿੰਗ ਕਰਕੇ ਉਹਦੇ ਤੇ ਰਿਪੇਅਰ ਭਰਨੀ ਪੈਂਦੀ, ਉਹਨੂੰ ਇੱਕ ਦਿਨ ਸੁਕਾਉਣਾ ਪੈਂਦਾ, ਫਿਰ ਉਸ ਤੋਂ ਬਾਅਦ ਉਹਦੀ ਫਿਨਿਸ਼ਿੰਗ ਕਰਨੀ ਪੈਂਦੀ ਹੈ ਇੱਕ ਦਿਨ।
ਮਤਲਬ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ।
ਮਿਹਨਤ ਲੱਗਦੀ ਹੈ, ਖੜੀ ਲੱਤ ਕੰਮ ਕਰਨਾ ਸਾਰੀ ਦਿਹਾੜੀ।
ਹੁਣ ਕੰਮ ਕਿਵੇਂ ਚੱਲਦਾ ਤੁਹਾਡਾ?
ਠੀਕ ਆ ਕੰਮ।
ਗੁਜ਼ਾਰਾ ਵਧੀਆ ਹੋਈ ਜਾਂਦਾ?
ਹਾਂ, ਗੁਜ਼ਾਰਾ ਹੋਈ ਜਾਂਦਾ, ਜੁੜਦੇ ਨਹੀਂਗੇ ਪਰ।